ਨਿਊਯਾਰਕ ਸਿਟੀ ਦੇ ਨਵੇਂ ਮੇਅਰ ZohranMamdani ਨੇ ਆਪਣੀ ਜਿੱਤ ਨਾਲ ਡੈਮੋਕ੍ਰੈਟਿਕ ਸੋਸ਼ਲਿਜ਼ਮ ਨੂੰ ਧਿਆਨ ਵਿੱਚ ਲਿਆ ਹੈ ਤੇ ਉਹਨਾਂ ਨੇ ਨਿਊਯਾਰਕ ਦੇ ਲੋਕਾਂ ਲਈ ਜਿਹੜੀ ਕਾਰਵਾਈ ਕੀਤੀ ਹੈ, ਜਿਵੇਂ ਕਿ ਜਿਹੜਾ ਕਿਰਾਇਆ ਵਾ ਉਹ ਕਾਬੂ ਚ ਕਰਵਾਇਆ ਗਿਆ ਹੈ, ਬੱਸਾਂ ਦੇ ਵਿੱਚ ਮੁਫਤ ਸਫ਼ਰ, ਯੂਨੀਵਰਸਲ ਚਾਈਲਡ ਕੇਅਰ ਅਤੇ ਇਸ ਦੇ ਨਾਲ ਹੀ ਕਾਰਪੋਰੇਟ ਟੈਕਸ ਵਿੱਚ ਵਾਧਾ ਵਰਗੀਆਂ ਜਿਹੜੀਆਂ ਨੀਤੀਆਂ ਉਸ ਦਾ ਪ੍ਰਸਤਾਵ ਰੱਖਿਆ। ਇਸ ਦੇ ਨਾਲ ਦੱਸ ਦਈਏ ਕਿ ਮਮਦਾਨੀ ਜੋ ਕਿ ਡੈਮੋਕ੍ਰੈਟਿਕ ਸੋਸ਼ਲਿਜ਼ਮ ਨੇ, ਉਹ ਇਹ ਮੰਨਦੇ ਨੇ ਕਿ ਸਰਕਾਰ ਨੂੰ ਸਿਹਤ, ਰਿਹਾਇਸ਼ੀ ਅਤੇ ਮੁੱਲ ਭੁਗਤਾਨ ਜਿਵੇਂ ਕਿ ਮੁੱਢਲੇ ਹੱਕਾਂ ਦੀ ਜਿਹੜੀ ਪੂਰੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਉਹ ਕਹਿੰਦੇ ਨੇ ਕਿ ਲੋਕਾਂ ਲਈ ਇਹ ਸ਼ਹਿਰ ਬਣਾਉਣਾ ਚਾਹੀਦਾ ਹੈ ਜਿੱਥੇ ਕਿ ਸਿਰਫ ਰਿਹਾਇਸ਼ ਦਾ ਸੰਘਰਸ਼ ਨਾ ਕਰਨਾ ਪਵੇ ਉਹਨਾਂ ਨੂੰ। ਤੇ ਮਮਦਾਨੀ ਦੀ ਜਿੱਤ ਨੇ ਨੌਜਵਾਨਾਂ ਵਿੱਚ ਉਤਸ਼ਾਹ ਵਧਾਇਆ ਹੈ, ਜਿਸ ਦੇ ਕਰਕੇ ਖਾਸ ਕਰਕੇ ਉਹਨਾਂ ਨੇ ਉਹਨਾਂ ਦੇ ਵਿੱਚ ਮਹਿੰਗਾਈ ਜੋ ਕਿ ਜਿਹੜੀ ਅਸਮਾਨਤਾ ਨਾਲ ਜਿਹੜੇ ਨਿਰਾਸ਼ ਨੇ ਉਹਨਾਂ ਵਿੱਚ ਇੱਕ ਜਿਹੜੀ ਉਮੀਦ ਪੈਦਾ ਕੀਤੀ ਹੈ। ਸੋਸ਼ਲਿਜ਼ਮ ਦੇ ਬਾਰੇ ਹਾਲੇ ਵਿੱਚ ਸ਼ੰਕਾ ਹੈ ਕਿ ਕਾਂਗਰਸ ਦੇ ਰਾਜਨੀਤਿਕ ਵਿਰੋਧੀ ਮੰਨਦੇ ਨੇ ਕਿ ਮਮਦਾਨੀ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਨਾਲ ਮੋਡਰੇਟ ਵੋਟਰਾਂ ਦੇ ਦੂਰ ਕੀਤਾ ਜਾ ਸਕਦਾ ਹੈ, ਪਰ ਦੂਜੇ ਪਾਸੇ ਨੌਜਵਾਨਾਂ ਅਤੇ ਜਿਹੜੇ ਕਿ ਪ੍ਰਗਤੀਸ਼ੀਲ ਨੇ ਉਹਨਾਂ ਵਿੱਚੋਂ ਵੋਟਰਾਂ ਵਿੱਚ ਇਸ ਤਰ੍ਹਾਂ ਦੀ ਜਿਹੜੀ ਨੀਤੀਆਂ ਨੂੰ ਜਿਹੜਾ ਪ੍ਰਸ਼ੰਸਾ ਹੋ ਰਹੀ ਹੈ ਕਿ ਮਮਦਾਨੀ ਜਿਹੜੀ ਕਮਿਊਨਿਟੀ ਹਨ, ਪਰ ਮਮਦਾਨੀ ਜਿਹੜੀ ਕਮਿਊਨਿਟੀ ਨਹੀਂ ਹੈ, ਪਰ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਦੀ ਜਿਹੜੀ ਆਰਥਿਕ ਵਿਚਾਰਧਾਰਾ ਡਾਕਟਰ ਮਾਰਟਿਨ ਲੂਥਰ ਕਿੰਗ ਜੂਨੀਅਰ ਦੇ ਸਮਾਜਿਕ ਸੁਧਾਰ ਤੇ ਪ੍ਰਭਾਵ ਪਾਵੇਗੀ।